SPA ਸੈਂਟਰ ਦੀ ਆੜ ਵਿੱਚ ਚੱਲ ਰਿਹਾ ਸੀ ਜਿਸਮ ਫਰੋਸ਼ੀ ਦਾ ਧੰਦਾ, ਬਠਿੰਡਾ ਪੁਲਿਸ ਵੱਲੋਂ ਮਾਰੀ ਗਈ ਰੇਡ, ਦੋ ਲੜਕੀਆਂ ਚਾਰ ਲੜਕੇ ਕਾਬੂ।
ਸਪਾ ਦੀ ਆੜ ਦੇ ਵਿੱਚ ਉਹ ਗਲਤ ਕੰਮ ਕਰਵਾਉਂਦੇ ਸੀਗੇ, ਜਿਸਮ ਫਰੋਸ਼ੀ ਦਾ ਕੰਮ ਚੱਲਦਾ ਸੀ, ਜਿਸ ਦੇ ਆਧਾਰ ਤੇ ਅਸੀਂ ਰੇਡ ਕਰਕੇ ਇਹ ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ।
ਤੁਹਾਨੂੰ ਦੱਸ ਦਈਏ, ਬਠਿੰਡਾ ਦੇ ਮਹੇਸ਼ਵਰੀ ਚੌਂਕ ਨੇੜੇ ਇੱਕ ਸਪਾ ਸੈਂਟਰ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ। ਇਸ ਦੀ ਜਾਣਕਾਰੀ ਮਿਲਦਿਆਂ ਹੀ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਚਾਰ ਲੜਕੇ ਅਤੇ ਦੋ ਲੜਕੀਆਂ ਨੂੰ ਕਾਬੂ ਕੀਤਾ।
ਕੱਲ੍ਹ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ, ਜਿਸ ਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ ਤਿੰਨ ਸੌ ਸੰਤਾਲੀ ਦਰਜ ਕੀਤਾ ਹੈਗਾ ਇਮੋਰਲ ਟ੍ਰੈਫਿਕਿੰਗ ਐਕਟ ਦਾ, ਜਿਸ ਦੇ ਆਧਾਰ ਤੇ ਅਸੀਂ ਛੇ ਬੰਦਿਆਂ ਨੂੰ ਕੁੱਲ ਅਰੈਸਟ ਕੀਤਾ, ਜਿਸ ਦੇ ਵਿੱਚੋਂ ਦੋ ਲੇਡੀਜ਼ ਹਨ, ਫੋਰ ਚਾਰ ਮੇਲ ਮੈਂਬਰਸ ਹਨ। ਇੱਕ ਇੱਥੇ ਦਾ ਕਿੰਗਸ ਨਾਮ ਦਾ ਸਪਾ ਸੈਂਟਰ ਖੁੱਲ੍ਹਿਆ ਹੋਇਆ ਸੀ, ਜਿੱਥੇ ਉਹਦੀ ਸਪਾ ਦੀ ਆੜ ਦੇ ਵਿੱਚ ਉਹ ਗਲਤ ਕੰਮ ਕਰਵਾਉਂਦੇ ਸੀਗੇ, ਜਿਸਮ ਫਰੋਸ਼ੀ ਦਾ ਕੰਮ ਚੱਲਦਾ ਸੀ, ਜਿਸ ਦੇ ਆਧਾਰ ਤੇ ਅਸੀਂ ਰੇਡ ਕਰਕੇ ਇਹ ਸਾਰੇ ਬੰਦਿਆਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ। ਤੇ ਉਹਨਾਂ ਤੋਂ ਅਸੀਂ ਪੁੱਛਤਾਛ ਕਰ ਰਹੇ ਹਾਂ ਵੀ ਕਦੋਂ ਤੋਂ ਇਹ ਕੰਮ ਕਰ ਰਹੇ ਸੀ, ਕੀ ਕਰ ਰਹੇ ਸੀ, ਲੇਡੀ ਕਿੱਥੋਂ ਸੀ, ਕਿਵੇਂ ਸੀ ਜਾਂ ਕਿਵੇਂ ਇੱਥੇ ਇਹਨਾਂ ਨੇ ਐਸਟੈਬਲਿਸ਼ ਕੀਤਾ, ਸਾਰਾ ਸਿਸਟਮ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੇ ਕੀਤੀ ਗਈ ਜੀ?
ਇਹ ਮਹੇਸ਼ਵਰੀ ਚੌਂਕ ਦੇ ਆਸ-ਪਾਸ ਹੈਗਾ ਜੀ ਦਾ ਕਿੰਗਸ ਸਪਾ।
ਗੱਲ ਕਰੀਏ ਤਾਂ ਜਿਹੜੇ ਇਹਨਾਂ ਦੇ ਇਹ ਜਿਹੜੇ ਇਹ ਬੰਦੇ ਫੜੇ ਆ, ਇਹ ਸਾਰੇ ਗਾਹਕ ਨੇ ਜਾਂ ਕਿਸ ਤਰ੍ਹਾਂ ਦੇ?
ਨਹੀਂ ਜੀ, ਇਹਨਾਂ ਚੋਂ ਤਿੰਨ ਓਨਰ ਹੈਗੇ ਆ ਜੋ ਉੱਥੇ ਮੈਨੇਜ ਕਰਦੇ ਸੀ, ਇੱਕ ਉੱਥੇ ਮੁੰਡਾ ਜੋ ਉਹਨਾਂ ਦਾ ਗਾਹਕ ਸੀਗਾ, ਬਾਕੀ ਦੋ ਜਣੇ ਉਹਨਾਂ ਲੇਡੀਜ਼ ਉਹਨਾਂ ਨੇ ਜੋ ਰੱਖੀਆਂ ਹੋਈਆਂ ਸੀ।
ਕਦੋਂ ਤੋਂ ਕੰਮ ਕਰਦੇ ਆ ਰਹੇ ਹੋ?
ਇਹ ਕਾਫੀ ਸਮੇਂ ਤੋਂ ਉਹ ਕਰ ਰਹੇ ਆ, ਪਿਛਲੇ ਪੰਜ ਛੇ ਮਹੀਨਿਆਂ ਤੋਂ, ਤੇ ਸਾਨੂੰ ਹੁਣੇ ਹੀ ਨੋਟਿਸ 'ਚ ਆਇਆ ਸੀ ਤੇ ਅਸੀਂ ਇਮੀਡੀਏਟਲੀ ਉੱਤੇ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਉਹਨਾਂ 'ਤੇ ਕਾਰਵਾਈ ਕੀਤੀ।
ਇਹ ਲੋਕਲੀ ਨੇ ਸਾਰੇ ਜੀ, ਕਿਤੋਂ ਬਾਹਰ ਤੋਂ ਨੇ?
ਨਹੀਂ ਜੀ, ਇਹਨਾਂ ਚੋਂ ਚਾਰ ਜਣੇ ਬਠਿੰਡੇ ਦੇ ਆ, ਦੋ ਜਣੇ, ਇੱਕ ਬੁਢਲਾਡੇ ਦਾ, ਇੱਕ ਲੁਧਿਆਣੇ ਦਾ, ਅੱਡੋ ਅੱਡ ਥਾਵਾਂ ਤੋਂ।
ਮਾਲਕ ਕਿੱਥੋਂ ਦੇ ਜੀ ਮਤਲਬ?
ਮਾਲਕ ਉਹ ਪਤਾ ਚੱਲ ਰਿਹਾ ਕਿ ਲੁਧਿਆਣੇ ਸਾਈਡ ਤੋਂ ਆ, ਪਰ ਉਹ ਚੀਜ਼ ਅਸੀਂ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਵੈਰੀਫਾਈ ਕਰ ਰਹੇ ਹਾਂ।
ਹੋਰ ਕਾਫੀ ਚੱਲ ਰਹੇ ਆ ਜੀ ਇਸ ਤਰ੍ਹਾਂ, ਮਤਲਬ ਕੰਮ ਕਰਦੇ ਜਾਂ ਨਹੀਂ ਕਰਦੇ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਇਹਦੇ ਲਈ ਬੜਾ ਸਪਸ਼ਟ ਫੰਡਾ ਜੀ, ਜਿਹੜੇ ਵੀ ਇਲੀਗਲ ਚੱਲ ਰਹੇ ਆ, ਕੋਈ ਕਿਸੇ ਵੀ ਕਾਨੂੰਨ ਦੀ ਉਲੰਘਣਾ ਕਰ ਰਿਹਾ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਜਿਹੜੀ ਉਹ ਸਾਰੇ ਆਪਦੇ ਕਾਨੂੰਨ ਦੇ ਮੁਤਾਬਕ ਆਪਦੇ ਲਾਇਸੈਂਸ ਲੈ ਕੇ ਕੋਈ ਗਲਤ ਕੰਮ ਨਹੀਂ ਕਰ ਰਹੇ, ਉਹ ਚੱਲ ਸਕਦੇ ਆ, ਪਰ ਜਿਹੜੇ ਵੀ ਕੋਈ ਗੈਰ ਕਾਨੂੰਨੀ ਕੋਈ ਗਲਤ ਕੰਮ ਕਰਾਉਂਦੇ ਹੋਣਗੇ, ਕੋਈ ਲਾਇਸੈਂਸ ਨਹੀਂ ਹੋਊਗਾ, ਕੋਈ ਹੋਰ ਜਿਹਦੇ 'ਚ ਡਾਕੂਮੈਂਟਰੀ ਘਾਟ ਹੋਊਗੀ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਆਉਣ ਆਉਣ ਵਾਲੇ ਦਿਨਾਂ 'ਚ ਸਖਤੀ ਵਧਾਈ ਜਾ ਸਕਦੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਦੋਂ ਵੀ ਦੇ ਸਾਡੇ ਨਵੇਂ ਐਸਐਸਪੀ ਸਾਹਿਬ ਆਏ ਆ, ਅਸੀਂ ਕਾਫੀ ਐਂਡਸ ਤੇ ਬੜਾ ਸਖਤੀ ਨਾਲ ਐਕਸ਼ਨ ਲੈ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਵੇਂ ਟ੍ਰੈਫਿਕ ਨੂੰ ਲੈ ਕੇ congestion, traffic congestion, Ajit road ਨੂੰ ਲੈ ਕੇ, ਚੋਰੀਆਂ ਨੂੰ ਲੈ ਕੇ, ਹਰ ਚੀਜ਼ ਵੱਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾ ਸਕੇ, ਵੱਧ ਤੋਂ ਵੱਧ ਸਖਤੀ ਕੀਤੀ ਜਾ ਸਕੇ।
ਲੇਡੀ ਹੈ ਜਿਹੜੀ ਇਹ ਇੱਕ ਮੈਰਿਡ ਹੈ ਕਿ ਅਨਮੈਰਿਡ?
ਇਹ ਚੀਜ਼ਾਂ ਜੀ ਮੈਟਰ ਆਫ ਇਨਵੈਸਟੀਗੇਸ਼ਨ ਆ, ਮੋਰ ਓਵਰ ਇਹ ਚੀਜ਼ਾਂ ਅਸੀਂ ਪਤਾ ਕਰ ਰਹੇ ਹਾਂ, ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਉਣਗੀਆਂ, ਜਿਹੜੀਆਂ ਚੀਜ਼ਾਂ ਦੱਸਣਯੋਗ ਹੋਣਗੀਆਂ, ਆਪ ਜੀ ਨੂੰ ਫਰਦਰ ਪੀਸੀ ਕਰਕੇ ਦੱਸ।